ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ pastor Jacob ਜੀ ਆ ਔਰ ਮੈਂ ਪਿੰਡ ਸੰਗਰ ਦਾ ਰਹਿਣ ਵਾਲਾ ਹਾਂ ਔਰ ਮੇਰੀ ਬੀਤੇ ਦਿਨਾਂ ਦੇ ਵਿੱਚ ਇੱਕ ਟੈਸਟਮਨੀ ਹੈ ਔਰ ਜਿਹੜਾ ਕਿ ਮੇਰੇ ਉੱਤੇ ਇੱਕ ਹਾਦਸਾ ਬਣ ਗਿਆ, ਪਰਚਾ ਬਣ ਗਿਆ ਔਰ ਪਰਚੇ ਦੇ ਕਾਰਨ ਅ, ਜਿਹੜੀ ਉਸ ਭਰਾ ਦੀ ਡੈਥ ਹੋ ਗਈ, ਉਹ ਸਾਡੇ ਉੱਤੇ ਝੂਠਾ ਕੇਸ ਲਗਾਇਆ ਗਿਆ ਸੀ। ਤੇ ਉਹਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਸੀ ਕਿ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਕੋਰਟ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਰੀ ਹੋ ਕੇ ਆਇਆ ਹਾਂ ਔਰ ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ ਔਰ ਇਹ ਸਾਡੇ ਜਿੰਨੇ ਵੀ ਸਾਡੇ ਭਰਾ ਨਾਲ ਖੜੇ ਨੇ ਇਹਨਾਂ ਦਾ ਵੀ, ਜਿਨ੍ਹਾਂ ਨੇ ਕੰਪਰੋਮਾਈਜ਼ ਕਰਵਾ ਕੇ ਅ, ਸਾਰਾ ਸੂਝਵਾਨ ਬੰਦਿਆਂ ਨੇ ਪਰਮੇਸ਼ਰ ਦੀ ਮਹਿਮਾ ਦੇ ਲਈ ਖੁਦਾ ਦੇ ਨਾਮ ਨੂੰ ਮਹਿਮਾ ਦਿੱਤੀ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਹੁਣ ਮੈਂ ਇਸ ਵਕਤ ਆਜ਼ਾਦ ਹਾਂ, ਬਲੈਸ ਹਾਂ ਔਰ ਖੁਦਾ ਦੀ ਵੱਡੀ ਕਿਰਪਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਦਾ, ਜਿਨ੍ਹਾਂ ਨੇ ਸਾਡਾ ਬਹੁਤ ਅ, ਸਾਥ ਦਿੱਤਾ। ਇੱਥੋਂ ਤੱਕ ਕਿ ਖੁਦਾ ਦੀ ਕਿਰਪਾ ਦੇ ਨਾਲ ਇਹ ਖੁਦਾ ਨੇ ਸਾਡੇ ਲਈ ਡਿਵਾਈਨ ਹੈਲਪਰ ਖੜਾ ਕੀਤਾ ਹੈ ਔਰ ਮੈਂ ਬਹੁਤ ਬਹੁਤ ਪ੍ਰਭੂ ਜੀ ਦਾ ਧੰਨਵਾਦ ਕਰਦਾ। ਮੇਰੀ ਇੰਨੀ ਗਵਾਹੀ ਹੈ ਕਿ ਹੁਣ ਮੈਂ ਅ, ਬਰੀ ਹਾਂ, ਮੈਂ ਆਜ਼ਾਦ ਹਾਂ, ਮੇਰਾ ਕੇਸ ਖਤਮ ਹੋ ਚੁੱਕਿਆ ਤੇ ਸਾਰਿਆਂ ਨੂੰ ਜੈ ਮਸੀਹ ਦੀ।